ਬੈਡਮਿੰਟਨ 'ਚ ਜੀ ਸਕੋਪ ਬਹੁਤ ਜ਼ਿਆਦਾ ਹੈਗਾ। ਬੈਡਮਿੰਟਨ ਇਹੋ ਜਿਹੀ ਸਪੋਰਟ ਹੈ ਜਿਹੜੀ ਹਰ ਬੰਦੇ ਨੂੰ ਡੇਲੀ ਲਾਈਫ 'ਚ ਆਪਦੇ ਇਨਕਲਕੇਟ ਕਰਨੀ ਚਾਹੀਦੀ ਹੈ। ਸਾਨੂੰ ਬਹੁਤ ਵਧੀਆ ਲੱਗਦਾ ਹੈਗਾ ਸਪੋਰਟਸ ਨੂੰ ਪ੍ਰਮੋਟ ਕਰਨਾ। ਮੈਂ ਆਪ ਵੀ ਜੀ ਬੈਡਮਿੰਟਨ ਪਲੇਅਰ ਹੈਗਾ।
ਕਰੋਨਾ ਜਦੋਂ ਆਇਆ, ਜੀਓ ਵੱਧ ਗਿਆ, ਨੈਟ ਵੱਧ ਗਿਆ, ਨੈਟ ਕਨੈਕਟੀਵਿਟੀ ਹੋ ਗਈ, ਬੱਚੇ ਫਿਰ ਫੋਨਾਂ 'ਚ ਲੱਗ ਗਏ, ਖੇਲਣਾ ਖੂਲਣਾ ਬਿਲਕੁਲ ਬੰਦ ਕਰਤਾ। ਅਸੀਂ ਕੁਝ ਸਟੱਡੀਜ਼ ਵੀ ਕੀਤੀਆਂ, ਉਹਦੇ ਨਾਲ ਆਪਾਂ ਨੂੰ ਇਹ ਪਤਾ ਲੱਗਿਆ ਵੀ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ, ਉਹਨਾਂ ਦੀ ਹੱਡੀਆਂ ਦੀ ਥਿਕਨੈਸ ਵੀ ਬਹੁਤ ਘੱਟ ਰਹੀ ਹੈ, ਉਹਨਾਂ ਦੇ ਸਟਰੈਂਥ ਵੀ ਘੱਟ ਰਹੀ ਹੈ, ਉਹਨਾਂ ਦੀ ਆਈਸਾਈਟ ਵੀ ਘੱਟ ਰਹੀ ਹੈ।
ਜਦੋਂ ਹੈਲਦੀ ਬਾਡੀ ਹੋਏਗੀ ਤਾਂ ਹੈਲਦੀ ਮਾਈਂਡ ਹੋਏਗਾ। ਹਾਂ। ਜਦੋਂ ਤੁਸੀਂ ਇਸ ਸੰਸਥਾ ਨਾਲ ਜੁੜੋਗੇ ਤਾਂ ਫਿਰ ਤੁਸੀਂ ਖੇਲੋਗੇ, ਫਿਰ ਤੁਸੀਂ ਹੈਲਥੀ ਰਹੋਗੇ।
ਸਾਡੀ ਇੱਛਾ ਹੈਗਾ ਬੱਚਿਆਂ ਨੂੰ ਕਮਰਿਆਂ 'ਚੋਂ ਬਾਹਰ ਕੱਢ ਕੇ ਸਪੋਰਟਸ ਵੱਲ ਜਾਗਰੂਕ ਕਰਨਾ ਚਾਹੁੰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੀ ਸਿਹਤ ਵਧੀਆ ਤੋਂ ਵਧੀਆ ਰਵੇ ਦੀ ਚੜ੍ਹਦੀ ਕਲਾ ਰਵੇ।
टफ थोड़ा सा लगा क्योंकि वो बार बार हाई शॉट्स मारी थी इसलिए।
ਕੰਪੀਟੀਸ਼ਨ ਕਾਫੀ ਸੀ ਤੇ ਆਪਣੀ ਤਿਆਰੀ ਵੀ ਪੂਰੀ ਸੀ, ਪਰ ਕੰਪੀਟੀਸ਼ਨ ਜ਼ਿਆਦਾ ਆ ਗਿਆ ਅੱਗੇ, ਬਟ ਕੋਈ ਨਹੀਂ, ਨੈਕਸਟ ਟਾਈਮ ਕਰਾਂਗੇ।
इसके में भी था कि फाइनल में कौन लड़की मिल रही है, कैसे मिल रही है। फिर इसने जब देखा कि हाँ, मैं नॉकिंग में थोड़ा अच्छा कर ले रही हूँ तो मैं जीत जाऊँगी, इसके में ये कॉन्फिडेंस था।
Kompte ਦੇ ਵੱਲੋਂ ਅੱਜ ਬੈਡਮਿੰਟਨ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ 400 ਦੇ ਕਰੀਬ ਖਿਡਾਰੀਆਂ ਨੇ ਹਿੱਸਾ ਲਿਆ, ਜਿਸ ਦੇ ਵਿੱਚ Punjab, ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ ਅਤੇ ਜੰਮੂ ਤੱਕ ਦੇ ਖਿਡਾਰੀ ਜਿਹੜੇ ਪਹੁੰਚੇ ਨੇ। ਤਾਂ ਇਸ ਟੂਰਨਾਮੈਂਟ ਦੇ ਵਿੱਚ ਚੀਫ਼ ਗੈਸਟ ਦੇ ਤੌਰ ਤੇ ਮੋਹਿਤ ਬਾਂਸਲ ਜੀ ਵੀ ਪਹੁੰਚੇ ਨੇ, ਗੱਲਬਾਤ ਕਰਦੇ ਆ। ਬਹੁਤ ਬਹੁਤ ਸਵਾਗਤ ਹੈ Rozana Spokesman.
Thank you ਜੀ, thank you. ਸਾਨੂੰ ਬਹੁਤ ਵਧੀਆ ਲੱਗਦਾ ਹੈਗਾ ਸਪੋਰਟਸ ਨੂੰ ਪ੍ਰਮੋਟ ਕਰਨਾ। ਮੈਂ ਆਪ ਵੀ ਜੀ ਬੈਡਮਿੰਟਨ ਪਲੇਅਰ ਹੈਗਾ ਤੇ ਸਾਨੂੰ ਹੁੰਦਾ ਹੈਗਾ ਜਿੰਨੀ ਵੀ ਸਪੋਰਟਸ ਹੁੰਦੀਆਂ ਨੇ, ਲਾਸਟ ਵੀਕ ਅਸੀਂ athletics last to last week ਕੀਤਾ ਸੀਗਾ, ਇਸ ਵੀਕ ਅਸੀਂ ਬੈਡਮਿੰਟਨ ਟੂਰਨਾਮੈਂਟ ਕਰਾ ਰਹੇ ਹਾਂ, ਅਗਲੇ ਹਫਤੇ ਅਸੀਂ ਕਰਾ ਰਹੇ ਹਾਂ ਪਿਕਲ ਬਾਲ। ਤੇ ਸਾਡੀ ਚਾਹਤ ਹੈਗੀ ਹੈ GMI foundation ਦੀ ਤੇ GMI infra ਦੀ ਕਿ ਜਿੰਨੀ ਵੱਧ ਤੋਂ ਵੱਧ ਸਪੋਰਟਸ ਨੂੰ ਪ੍ਰਮੋਟ ਕੀਤਾ ਜਾਵੇ, ਯੂਥ ਨੂੰ ਪ੍ਰਮੋਟ ਕੀਤਾ ਜਾਵੇ, ਉਹ ਸਾਡੇ ਆਪਣਾ Punjab ਲਈ, ਹਰਿਆਣਾ ਲਈ, ਚੰਡੀਗੜ੍ਹ ਲਈ, ਬੱਚਿਆਂ ਲਈ ਬਹੁਤ ਵਧੀਆ ਹੈਗਾ ਤੇ ਅਸੀਂ ਅੱਗੇ ਨੂੰ ਵੀ ਪ੍ਰਮੋਟ ਕਰਦੇ ਰਵਾਂਗੇ ਸਪੋਰਟਸ ਨੂੰ।
ਬੈਡਮਿੰਟਨ ਦੇ ਵਿੱਚ ਕਿੰਨਾ ਕੁ ਭਵਿੱਖ ਆ ਖਿਡਾਰੀਆਂ? ਤੁਸੀਂ ਵੀ ਬੈਡਮਿੰਟਨ ਦੇ ਖਿਡਾਰੀ ਰਹੇ ਹੋ, ਕਿੰਨਾ ਕੁ ਭਵਿੱਖ, ਸਕੋਪ ਕਿੰਨਾ ਕੁ ਆ ਫਿਊਚਰ ਦੇ ਵਿੱਚ?
ਬੈਡਮਿੰਟਨ 'ਚ ਜੀ ਸਕੋਪ ਬਹੁਤ ਜ਼ਿਆਦਾ ਹੈਗਾ। ਤੁਸੀਂ ਦੇਖੋਗੇ ਸਾਡੇ ਬਹੁਤ ਸਾਰੇ ਜਿਹੜੀਆਂ ਫੀਮੇਲ ਪਲੇਅਰਸ ਰਹੀਆਂ ਨੇ, ਟੌਪ ਆਪਣਾ ਵਰਲਡ ਵਾਈਡ ਰਹੀਆਂ ਨੇ, ਓਲੰਪਿਕ ਮੈਡਲ ਵੀ ਉਹਨਾਂ ਨੇ ਜਿੱਤੇ ਨੇ। ਬਟ ਮੋਰ ਦੈਨ ਜਿਹੜਾ ਜੀ ਸਕੋਪ ਇੱਕ ਹੁੰਦਾ ਐਜ਼ ਅ ਪ੍ਰੋਫੈਸ਼ਨਲ ਆਪਣਾ ਤੁਸੀਂ ਐਜ਼ ਅ ਪਲੇਅਰ ਬਣਨਾ ਚਾਹੁੰਦੇ ਹੋ, ਬਟ ਅਦਰ ਦੈਨ that ਜਿਹੜਾ ਲੋਕੀ ਕੰਸੀਡਰ ਨਹੀਂ ਕਰਦੇ ਜੀ, ਸਕੋਪ ਤੋਂ ਵੱਖਰਾ ਇਹ ਬੈਡਮਿੰਟਨ ਇਹੋ ਜਿਹੀ ਸਪੋਰਟ ਹੈ ਜਿਹੜੀ ਹਰ ਬੰਦੇ ਨੂੰ ਡੇਲੀ ਲਾਈਫ 'ਚ ਆਪਦੇ ਇਨਕਲਕੇਟ ਕਰਨੀ ਚਾਹੀਦੀ ਹੈ। ਹੁਣ ਜੀ ਅਸੀਂ ਖਾਂਦੇ ਪੀਂਦੇ ਹਾਂ ਜੀ ਡੇਲੀ, ਕਦੇ ਬਾਹਰ ਖਾਂਦੇ ਹਾਂ, ਕਦੇ ਅੰਦਰ ਖਾਂਦੇ ਹਾਂ, ਬਹੁਤ ਸਾਰੇ ਰਿਫਾਈਨਡ ਫੂਡ ਆ ਗਏ ਨੇ ਤੇ ਬੈਡਮਿੰਟਨ ਇੱਕ ਸਪੋਰਟ ਹੈਗਾ ਜਿਹੜਾ ਤੁਹਾਨੂੰ ਫਿਟ ਰੱਖਦਾ ਹੈ, ਹੈਲਦੀ ਰੱਖਦਾ ਤੁਹਾਡੀ ਬਾਡੀ ਨੂੰ। ਤੇ ਮੈਂ ਬੈਡਮਿੰਟਨ ਰੈਦਰ ਦੈਨ ਬਹੁਤ ਸਾਰੇ ਮੇਰੇ ਜਿਹੜੇ ਮਿੱਤਰ ਨੇ ਉਹ ਇਸ ਲਈ ਨਹੀਂ ਬੈਡਮਿੰਟਨ ਖੇਡ ਰਹੇ ਕਿਉਂਕਿ ਉਹ ਪ੍ਰੋਫੈਸ਼ਨਲੀ ਉੱਤੇ ਜਾਣਾ ਚਾਹੁੰਦੇ ਨੇ, ਬਟ ਇਸ ਲਈ ਕਿਉਂਕਿ ਉਹ ਆਪਣਾ ਸਵਾਸਥ ਨੂੰ, ਆਪਣਾ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਨੇ ਜੀ।
ਤਾਂ ਉਸ ਦੌਰ ਦੇ ਵਿੱਚ ਜਦੋਂ ਮੋਬਾਈਲ ਦਾ ਯੁੱਗ ਹੋਵੇ ਜਾਂ ਫਿਰ ਕਈ ਲੋਕ ਜਿਹੜੇ ਨੌਜਵਾਨ ਗਲਤ ਰਾਹ ਤੇ ਤੁਰ ਜਾਂਦੇ ਨੇ, ਤਾਂ ਖੇਡਾਂ ਦੇ ਨਾਲ ਜੋੜਨ ਦੇ ਲਈ ਬਹੁਤ ਵਧੀਆ ਉਪਰਾਲਾ ਹੈ।
ਇਹੀ ਤੁਹਾਨੂੰ ਕਹਿ ਰਿਹਾ ਸੀਗਾ ਜੀ ਕਿ ਜਿਹੜਾ ਹੁਣ ਅੱਜ ਕੱਲ੍ਹ ਇੰਨਾ ਜ਼ਿਆਦਾ ਡਿਜੀਟਲ ਕਲਚਰ ਆ ਗਿਆ ਜੀ, ਸੋਸ਼ਲ ਮੀਡੀਆ ਆ ਗਿਆ, ਲੋਕੀ ਅੱਜ ਕੱਲ੍ਹ ਡਿਜੀਟਲ ਹੁਣ ਨਵਾਂ ਆ ਗਿਆ, ਈ ਸਪੋਰਟਸ ਦਾ ਕਨਸੈਪਟ ਆ ਗਿਆ ਜੀ, ਲੋਕੀ ਕ੍ਰਿਕਟ ਵੀ ਔਨਲਾਈਨ ਖੇਡ ਰਹੇ ਨੇ, ਸਪੋਰਟਸ ਵੀ ਔਨਲਾਈਨ ਖੇਡਦੇ ਨੇ ਜੀ। ਅਤੇ ਹੁਣ ਅਸੀਂ ਚਾਹੁੰਦੇ ਹਾਂ ਜੀ ਜਿਹੜੇ ਬੱਚੇ ਹੁਣ ਅੰਦਰ ਹੁਣ ਕਮਰਿਆਂ 'ਚ ਬੰਦ ਹੋ ਗਏ ਨੇ ਪਿਛਲੇ ਕਈ ਸਾਲਾਂ ਨੂੰ ਕਰੋਨਾ ਤੋਂ ਬਾਅਦ, ਅਸੀਂ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਟੂਰਨਾਮੈਂਟਸ ਪਾਰਟ ਲੈਣ, ਆਪਣੀ ਸਿਹਤ ਦਾ ਖਿਆਲ ਕਰਨ ਅਤੇ ਬਾਹਰ ਆਪਣਾ ਬੈਡਮਿੰਟਨ ਖੇਡਣ, ਪਿਕਲ ਬਾਲ ਖੇਡਣ, ਐਥਲੈਟਿਕਸ ਪਾਰਟ ਲੈਣ। ਅਤੇ ਸਾਡੀ ਇੱਛਾ ਹੈਗਾ ਬੱਚਿਆਂ ਨੂੰ ਕਮਰਿਆਂ 'ਚੋਂ ਬਾਹਰ ਕੱਢ ਕੇ, ਅਤੇ ਈਵਨ not only ਬੱਚੇ, ਅਸੀਂ ਕਈ ਟੂਰਨਾਮੈਂਟ ਕਰਾਏ ਨੇ ਅਬਵ 30, ਅਬਵ 40। ਲਾਸਟ 2 ਹਫ਼ਤੇ ਪਹਿਲਾਂ ਅਸੀਂ ਐਥਲੈਟਿਕਸ ਟੂਰਨਾਮੈਂਟ ਕਰਾਇਆ ਸੀ, ਜਿਨ੍ਹਾਂ 'ਚ ਕਈ 70 ਸਾਲ ਦੀ ਮਹਿਲਾਵਾਂ ਨੇ, 60 ਸਾਲ ਦੇ ਮਹਿਲਾਵਾਂ ਨੇ ਪਾਰਟ ਲਿੱਤਾ ਸੀ। ਅਸੀਂ ਸਾਰਿਆਂ ਨੂੰ ਬਾਹਰ ਕੱਢ ਕੇ ਸਪੋਰਟਸ ਵੱਲ ਜਾਗਰੂਕ ਕਰਨਾ ਚਾਹੁੰਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੀ ਸਿਹਤ ਵਧੀਆ ਤੋਂ ਵਧੀਆ ਰਹੇ ਜੀ, ਚੜ੍ਹਦੀ ਕਲਾ ਰਹੇ।
ਕਰੋਨਾ ਕਾਲ ਦੇ ਵਿੱਚ ਵੀ ਨੁਕਸਾਨ ਹੋਇਆ ਮੰਨਦੇ ਹੋ ਖਿਡਾਰੀਆਂ ਦਾ, ਕਿੰਨਾ ਕੁ ਨੁਕਸਾਨ ਉਸ ਸਮੇਂ ਵਿੱਚ ਹੋਇਆ?
ਬਹੁਤ ਨੁਕਸਾਨ ਹੋਇਆ ਜੀ। ਜਿਹੜੇ ਖਿਡਾਰੀ ਹੁੰਦੇ ਨੇ ਉਹਨਾਂ ਨੂੰ ਹੁੰਦਾ ਜੀ ਸਾਨੂੰ ਇੱਕ ਰਿਦਮ ਬਣੀ ਹੁੰਦੀ ਹੈ ਜੀ, ਕਹਿੰਦੇ ਨੇ ਫਾਰਮ ਹੁੰਦੀ ਹੈ, ਕਿਸੇ ਕ੍ਰਿਕਟਰ ਦੀ ਫਾਰਮ ਹੋ ਗਈ, ਕਿਸੇ ਪਲੇਅਰ ਦੀ ਫਾਰਮ ਹੋ ਜਾਂਦੀ ਹੈ। ਜੇ ਕਿਸੇ ਇਨਸਾਨ ਨੂੰ 2-3 ਮਹੀਨੇ ਬਾਹਰ ਜਾ ਕੇ ਪ੍ਰੈਕਟਿਸ ਨਹੀਂ ਕਰ ਪਾਉਂਦਾ ਜੀ, ਆਪ ਘਰ ਦੇ ਅੰਦਰ ਕਮਰੇ 'ਚ ਬੰਦ ਹੁੰਦਾ ਹੈਗਾ, ਉਹ ਸਾਰਾ ਫਾਰਮ ਲੂਜ਼ ਹੋ ਜਾਂਦਾ, ਦੁਬਾਰਾ ਫਾਰਮ 'ਚ ਆਉਣਾ ਪੈਂਦਾ ਹੈਗਾ। ਇਸ ਕਰਕੇ ਜੀ ਬਹੁਤ ਲੋਕਾਂ ਦਾ ਘਾਟਾ ਹੋਇਆ, ਨਾਲੇ ਆਦਤਾਂ ਪੈ ਗਈਆਂ ਬੱਚਿਆਂ ਨੂੰ ਜੀ। ਹੁਣ ਜਿਹੜਾ ਕਹਿੰਦੇ ਨੇ ਡਿਜੀਟਲ ਡਿਵਾਈਸ ਹੁੰਦੇ ਨੇ, ਡੋਪਾਮਾਈਨ ਰਿਲੀਜ਼ ਕਰਦਾ ਹੈਗਾ, ਉਹ ਫਿਰ ਬੱਚਿਆਂ ਨੂੰ ਵੀ ਆਦਤ ਪੈ ਜਾਂਦੀ ਹੈ ਕਿ ਉਹ ਆਪਣਾ ਮੋਬਾਇਲ 'ਤੇ ਗੇਮ ਖੇਡੀ ਜਾਣ ਜੀ। ਮੈਂ ਦੇਖਿਆ ਕਈ ਪੇਰੈਂਟਸ ਹੁੰਦੇ ਨੇ, ਬੱਚਾ ਰੋ ਰਿਹਾ ਹੁੰਦਾ, ਉਹਨੂੰ ਮੋਬਾਈਲ ਫੜਾ ਦਿੰਦੇ ਨੇ ਜੀ ਕਿ ਬੱਚਾ ਚੁੱਪ ਕਰ ਜਾਊਗਾ ਜੀ ਹੈਂ।
ਬਿਲਕੁਲ, ਹਾਂ, ਇਹ ਟ੍ਰੈਂਡ ਚੱਲ।
ਅਤੇ ਇਸ ਕਰਕੇ ਸਾਡੀ ਇੱਛਾ ਹੈ ਜੀ ਕਿ ਬੱਚੇ ਬਾਹਰ ਨਿਕਲਣ, ਬਜ਼ੁਰਗ ਜਿਹੜੇ ਹੈਗੇ ਨੇ ਬਾਹਰ ਨਿਕਲਣ ਅਤੇ ਆਪਣਾ ਸਪੋਰਟਸ ਖੇਡਣ।
ਕਿਵੇਂ ਖੇਡਾਂ ਦੇ ਨਾਲ ਜੋੜਿਆ ਜਾ ਸਕਦਾ ਬੱਚਿਆਂ ਨੂੰ? ਮੈਂ ਦੇਖਿਆ ਛੋਟੀ ਛੋਟੀ ਉਮਰ ਦੇ ਬੱਚੇ, 9-9 ਸਾਲ ਦੇ ਬੱਚੇ ਵੀ ਪਹੁੰਚੇ ਹੋਏ ਨੇ। ਕਿਵੇਂ ਬੈਡਮਿੰਟਨ ਦੇ ਨਾਲ ਸਟਾਰਟਿੰਗ ਤੋਂ ਜੋੜਿਆ ਜਾ ਸਕਦਾ, ਕਿਵੇਂ ਬੱਚਿਆਂ ਦੇ ਵਿੱਚ ਕਰੇਜ ਪੈਦਾ ਕੀਤਾ ਜਾ ਸਕਦਾ?
ਬੱਚਿਆਂ 'ਚ ਜੀ ਜੇ ਤੁਸੀਂ ਕੰਪੀਟੀਸ਼ਨ ਕਰਾਓ, ਬੱਚਿਆਂ ਨੂੰ ਹੁੰਦਾ ਜੀ ਰੈਕਗਨੀਸ਼ਨ ਮਿਲਣੀ ਚਾਹੀਦੀ ਹੈ। ਹੁਣ ਅੱਜ ਜੀ ਕੰਪੀਟ ਹੈਗਾ ਜਿਹੜਾ ਆਪਣਾ ਇੰਨਾ ਵੱਡਾ ਪਲੈਟਫਾਰਮ ਹੈਗਾ ਜੀ, ਇੱਥੇ ਬੱਚੇ ਖੇਡਣਗੇ, ਬੱਚੇ ਜਿੱਤਣਗੇ, ਬੱਚਿਆਂ ਨੂੰ ਰੈਕਗਨੀਸ਼ਨ ਮਿਲੂਗੀ, ਬੱਚਿਆਂ ਨੂੰ ਮੈਡਲ ਮਿਲਣਗੇ। ਉਹ medal is a form of recognition ਮਿਲਦੀ ਹੈ ਜੀ। ਫਿਰ ਉਹ ਮੈਡਲ ਪਾ ਕੇ ਸਕੂਲ ਜਾਂਦੇ ਨੇ, ਆਪਣੇ ਪੇਰੈਂਟਸ ਨੂੰ ਦਿਖਾਉਂਦੇ ਨੇ, ਸਭ ਜਗ੍ਹਾ ਪੋਸਟ ਕਰਦੇ ਨੇ, ਉਹਨਾਂ ਨੂੰ ਲਾਈਕਸ ਮਿਲਦੇ ਨੇ, ਉਹਨਾਂ ਨੂੰ ਕਮੈਂਟਸ ਮਿਲਦੇ ਨੇ, ਅਗਲੇ ਨੂੰ ਲੱਗਦਾ ਹੈ ਕਿ ਮੈਂ ਕੁਝ ਅਚੀਵ ਕੀਤਾ ਜ਼ਿੰਦਗੀ 'ਚ ਜੀ। ਅਤੇ ਇਹ ਪ੍ਰਮੋਟ ਹੀ ਕਰਨਾ ਇੱਕ ਜਿਹੜਾ ਹੈਗਾ ਆਪਣਾ ਤਰੀਕਾ ਹੈਗਾ ਬੱਚਿਆਂ ਨੂੰ by the form of medals and competitions.
ਇਸ ਦੌਰ ਦੇ ਵਿੱਚ ਮਾਪੇ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਣ ਆਪਣੇ ਬੱਚੇ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ?
ਅਸੀਂ ਤਾਂ ਚਾਹੁੰਦੇ ਹਾਂ ਜੀ ਸਾਰੇ ਮਾਂ ਪਿਓ ਆਪਣੇ ਬੱਚਿਆਂ ਨੂੰ ਬਾਹਰ ਕੱਢਣ ਜੀ। ਜਿਹੜੇ ਡਿਜੀਟਲ ਡਿਵਾਈਸ ਹੈਗਾ, ਉਹ ਸਕਰੀਨ ਨਾਲ ਜੀ ਕਹਿੰਦੇ ਨੇ ਬ੍ਰੇਨ ਵਾਇਰਡ ਰਹਿੰਦਾ ਹਰ ਟਾਈਮ, ਉਹਦਾ ਬੰਦਾ ਆਪ ਦੀ ਜਿਹੜੀ ਓਰੀਜਨਲ ਆਪਣੀ ਕੁਦਰਤ ਹੈਗੀ ਆ ਉਹ ਤੋਂ ਬਾਹਰ ਅੰਦਰ ਆਪਣਾ ਮੋਬਾਈਲ 'ਚ ਘੁਸ ਜਾਂਦਾ ਜੀ, ਕੁਦਰਤ ਨੂੰ ਭੁੱਲ ਜਾਂਦਾ, ਬਾਹਰ ਪੇੜਾਂ ਨੂੰ, ਪੌਦਿਆਂ ਨੂੰ ਜੀ, ਪਾਰਕਸ ਸਾਰੇ ਘੁੰਮ ਭੁੱਲ ਜਾਂਦਾ ਹੈਗਾ। ਅਤੇ ਮਾਂ ਬਾਪ ਨੂੰ ਇਹ ਖਿਆਲ ਰੱਖਣਾ ਚਾਹੀਦਾ ਜੀ ਕਿ ਆਪਣੇ ਬੱਚੇ ਨੂੰ ਸਪੋਰਟਸ ਖਿਡਾਉਣ, ਚਾਹੇ ਬੈਡਮਿੰਟਨ ਹੋ ਜਾਏ, ਕੋਈ ਵੀ ਸਪੋਰਟ ਹੋਏ ਜੀ, ਕਿਉਂਕਿ ਗੱਲ ਇਹ ਹੁੰਦੀ ਹੈ ਜੀ, ਇੱਕ ਆਦਤ ਦੀ ਗੱਲ ਹੁੰਦੀ ਹੈ। ਜਿਹੜਾ ਬੰਦਾ ਸਪੋਰਟਸ ਬਚਪਨ ਤੋਂ 5 ਸਾਲ ਤੋਂ, 7 ਸਾਲ ਤੋਂ ਸ਼ੁਰੂ ਹੋ ਜਾਂਦਾ ਜੀ, ਸਾਰੀ ਉਮਰ ਖੇਡਦਾ ਰਹਿੰਦਾ, ਕਿਉਂਕਿ ਸਪੋਰਟਸ ਖੇਡ ਕੇ ਉਹਨੂੰ ਜੀ ਵਧੀਆ ਲੱਗਦਾ ਹੈਗਾ। ਮੈਂ ਆਪ ਇੱਕ ਪਲੇਅਰ ਹਾਂ। ਇੱਕ ਡੋਪਾਮਾਈਨ ਤੇ ਹੋਰ ਸਾਰੇ ਵਧੀਆ ਹਾਰਮੋਨਸ ਜੀ ਬ੍ਰੇਨ ਚੋਂ ਬਾਹਰ ਨਿਕਲਦੇ ਨੇ ਜਦ ਆਪਾਂ ਸਪੋਰਟਸ ਖੇਡਦੇ ਹਾਂ। ਤੇ ਇਸ ਕਰਕੇ ਜੀ ਆਪੇ ਸਾਡੀ ਮਾਂ ਪਿਓ ਨੂੰ ਇਹੀ ਉਹ ਹੈਗੀ ਹੈ ਕਿ ਆਪਣਾ ਬੱਚਿਆਂ ਨੂੰ ਲੈ ਕੇ ਸਪੋਰਟਸ ਖਿਡਾਉਣ ਜੀ।
ਤੁਸੀਂ ਇੱਕ ਪਲੇਅਰ ਰਹੇ ਹੋ, ਹੁਣ ਜਿਹੜੇ ਖਿਡਾਰੀ ਆਉਂਦੇ ਨੇ, ਤੁਹਾਨੂੰ ਵੀ ਕਾਫੀ ਸਮੱਸਿਆ ਫੇਸ ਕਰਨੀਆਂ ਪਈਆਂ ਹੋਣਗੀਆਂ। ਕੀ ਸੋਚਦੇ ਹੋ, ਕਿਹੜੀਆਂ ਕਿਹੜੀਆਂ ਸਮੱਸਿਆ ਉਹ ਹੱਲ ਹੋਣੀਆਂ ਚਾਹੀਦੀਆਂ? ਸਰਕਾਰ ਜੇਕਰ ਉਹਨਾਂ ਨੂੰ ਹੱਲ ਕਰਦੇ ਤਾਂ ਜਿਹੜੇ ਖਿਡਾਰੀ ਉਹਨਾਂ ਦਾ ਵੀ ਭਵਿੱਖ ਜਿਹੜਾ ਸੁਨਹਿਰਾ ਬਣ ਸਕਦਾ।
ਜੀ, ਜਿਹੜੀ ਚੰਡੀਗੜ੍ਹ ਸਰਕਾਰ ਹੈ, ਇਹਨਾਂ ਨੇ ਜੀ ਬਹੁਤ ਵਧੀਆ ਕੰਮ ਕੀਤਾ। ਬੜੇ ਸਾਰੇ ਹੁਣ ਆਪਾਂ ਖੜ੍ਹੇ ਹਾਂ ਇੱਥੇ ਜੀ, 38 ਵੈਸਟ ਇਹ ਸਪੋਰਟਸ ਕੰਪਲੈਕਸ ਬਣਾਇਆ ਹੈ ਚੰਡੀਗੜ੍ਹ ਡਿਪਾਰਟਮੈਂਟ ਨੇ ਜੀ। ਹੁਣ ਘੱਟੋ ਘੱਟ ਨਹੀਂ ਤਾਂ 7-8 ਮੈਨੂੰ ਜਿਹੜੇ ਪਤਾ ਨੇ, ਬਾਕੀ ਸ਼ਾਇਦ ਹੋਰ ਵੱਧ ਵੀ ਹੋ ਸਕਦੇ ਨੇ, 12-15 ਸਪੋਰਟਸ ਕੰਪਲੈਕਸ ਬਣਾਏ ਨੇ ਜੀ, ਤੇ ਜਿਹੜਾ ਕਿ ਹੁਣ ਅਵੇਲੇਬਲ ਹੁੰਦੇ ਨੇ, ਬੱਚੇ ਜਾ ਕੇ ਖੇਡ ਸਕਦੇ ਨੇ। ਸਰਕਾਰ ਜੇ ਹੋਰ ਕੁਝ ਕਰਨਾ ਚਾਹੁੰਦੀ ਹੈਗੀ ਹੈ, ਮੋਹਾਲੀ 'ਚ, ਪੰਚਕੂਲਾ 'ਚ ਹੋਰ ਸਪੋਰਟਸ ਕੰਪਲੈਕਸ ਬਣਾਵੇ। ਹਰ ਸੈਕਟਰ 'ਚ ਇੱਕ ਸਪੋਰਟਸ ਕੰਪਲੈਕਸ ਹੋਣਾ ਚਾਹੀਦਾ, ਤਾਂ ਕਿ ਬੱਚਿਆਂ ਨੂੰ ਜੇ ਇਸ ਤਰ੍ਹਾਂ ਹੁੰਦਾ, ਜੇ ਬੱਚਾ ਕੋਈ 34 ਸੈਕਟਰ ਜਾਂ ਫਿਰ 36 ਸੈਕਟਰ ਰਹਿ ਰਿਹਾ ਹੈ, 36 ਤੋਂ 38 ਆਉਣਾ ਔਖਾ ਹੁੰਦਾ ਜੀ ਬੱਚਿਆਂ ਨੂੰ ਤਿੰਨ ਸੈਕਟਰ ਟੱਪ ਕੇ। ਜੇ ਆਪਦੇ ਸੈਕਟਰ 'ਚ ਸਪੋਰਟਸ ਕੰਪਲੈਕਸ ਹੁੰਦਾ, ਬੱਚਾ ਭੱਜ ਕੇ ਪੈਦਲ ਜਾਂ ਫਿਰ ਬਾਈਸਾਈਕਲ 'ਤੇ ਜਾ ਸਕਦਾ, ਕਿਉਂਕਿ ਮਾਂ ਪਿਓ ਵੀ ਅੱਜ ਕੱਲ੍ਹ ਬਿਜ਼ੀ ਨੇ, ਜੋਬ ਕਰ ਰਹੇ ਹੁੰਦੇ ਨੇ, ਆ ਕੇ ਛੱਡ ਕੇ ਦੂਜੇ ਦੂਜੇ ਸੈਕਟਰਾਂ 'ਚ ਔਖਾ ਹੋ ਜਾਂਦਾ ਜੀ। ਇਸ ਕਰਕੇ ਸਰਕਾਰ ਜੇ ਆਪਦੇ ਸੈਕਟਰ 'ਚ ਸਪੋਰਟਸ ਕੰਪਲੈਕਸ ਬਣਾਵੇ ਤਾਂ ਜੀ ਬਹੁਤ ਵਧੀਆ ਗੱਲ ਹੋਊਗੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਤਾਂ ਮੋਹਿਤ ਬਾਂਸਲ ਜੀ ਸਾਡੇ ਨਾਲ ਸੀ, ਤਾਂ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਕਿਵੇਂ ਜੋੜਿਆ ਜਾ ਸਕਦਾ, ਤਾਂ ਮਾਪੇ ਆਪਣੀ ਕਿਸ ਤਰੀਕੇ ਦੇ ਨਾਲ ਜ਼ਿੰਮੇਵਾਰੀ ਨਿਭਾਉਣ, ਤਾਂ ਅਜਿਹੇ ਦੌਰ ਦੇ ਵਿੱਚ ਜਦੋਂ ਕਿ ਹੁਣ ਟੈਕਨੋਲੋਜੀ ਦਾ ਯੁੱਗ ਆ ਜਾਂ ਜਿਸ ਤਰੀਕੇ ਦੇ ਨਾਲ ਬੱਚੇ ਮੋਬਾਈਲਾਂ 'ਤੇ ਲੱਗੇ ਰਹਿੰਦੇ ਨੇ, ਤਾਂ ਉਹਨਾਂ ਨੂੰ ਇਸ ਗੇਮ ਵੱਲ ਜਿਹੜਾ ਲਾਉਣਾ ਚਾਹੀਦਾ, ਖੇਡਾਂ ਵੱਲ ਲਾਉਣਾ ਚਾਹੀਦਾ, ਤਾਂ ਹੀ ਉਹਨਾਂ ਦਾ ਭਵਿੱਖ ਜਿਹੜਾ ਸੁਧਰੇਗਾ।
ਇਹ ਐਕਚੁਅਲੀ ਜਦੋਂ ਆਪਣਾ ਕਰੋਨਾ ਵਾਇਰਸ ਹੋਇਆ ਸੀਗਾ, ਉਹ ਤੋਂ ਪਹਿਲਾਂ ਮੇਰੀ ਜਨਰੇਸ਼ਨ ਜਿਹੜੀ ਸੀਗੀ ਉਹ ਦੋ ਵਾਰ ਦਿਨ 'ਚ ਖੇਡਦੀ ਹੁੰਦੀ ਸੀ। ਅਸੀਂ ਸਵੇਰੇ ਵੀ 3 ਘੰਟੇ ਖੇਲਣਾ, ਅਸੀਂ ਸ਼ਾਮ ਨੂੰ ਵੀ 3 ਘੰਟੇ ਖੇਲਣਾ। ਉਹ ਕਰੋਨਾ ਤੋਂ ਪਹਿਲਾਂ।
ਕਰੋਨਾ ਸਮੇਂ 'ਚ, ਕਰੋਨਾ।
ਕਰੋਨਾ ਜਦੋਂ ਆਇਆ, ਜੀਓ ਵੱਧ ਗਿਆ, ਨੈਟ ਵੱਧ ਗਿਆ, ਨੈਟ ਕਨੈਕਟੀਵਿਟੀ ਹੋ ਗਈ, ਬੱਚੇ ਫਿਰ ਫੋਨਾਂ 'ਚ ਲੱਗ ਗਏ, ਖੇਲਣਾ ਖੂਲਣਾ ਬਿਲਕੁਲ ਬੰਦ ਕਰਤਾ। ਅਸੀਂ ਕੁਝ ਸਟੱਡੀਜ਼ ਵੀ ਕੀਤੀਆਂ, ਉਹਦੇ ਨਾਲ ਆਪਾਂ ਨੂੰ ਇਹ ਪਤਾ ਲੱਗਿਆ ਵੀ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ, ਉਹਨਾਂ ਦੀ ਹੱਡੀਆਂ ਦੀ ਥਿਕਨੈਸ ਵੀ ਬਹੁਤ ਘੱਟ ਰਹੀ ਹੈ, ਉਹਨਾਂ ਦੇ ਸਟਰੈਂਥ ਵੀ ਘੱਟ ਰਹੀ ਹੈ, ਉਹਨਾਂ ਦੀ ਆਈਸਾਈਟ ਵੀ ਘੱਟ ਰਹੀ ਹੈ, ਤੇ ਉਹਨਾਂ ਦਾ ਮੇਨ ਰੀਜ਼ਨ ਇਹੀ ਹੈ ਵੀ ਉਹ ਫਿਜ਼ੀਕਲ ਐਕਟੀਵਿਟੀ ਘੱਟ ਕਰਦੇ ਨੇ। ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਆਪਦੇ ਕਿਨੂੰ ਜਿੰਨਾ ਕੋਸ਼ਿਸ਼ ਕਰ ਸਕਦੇ ਹਾਂ, ਓਨਾ ਕੁ ਅਸੀਂ ਇੱਕ ਫਿਜ਼ੀਕਲ ਪਲੇਟਫਾਰਮ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ, ਜਿਹ 'ਚ ਬੱਚੇ ਆ ਕੇ ਰੈਗੂਲਰਲੀ ਖੇਲਣ।
ਤਾਂ ਇਹਦਾ ਮਕਸਦ ਕੀ ਸੀ, ਮੇਨ ਏਜੰਡਾ ਕੀ ਸੀ ਜਿਹੜਾ ਤੁਸੀਂ ਕਰਾਇਆ ਹੈ?
ਮੇਨ ਏਜੰਡਾ ਇਹਦਾ, ਸਾਡਾ ਜਿਹੜਾ ਕੰਪਨੀ ਦਾ ਮੋਟੋ ਹੈ, ਉਹ ਇਹੀ ਸੀਗਾ ਵੀ ਅਸੀਂ ਇੱਕ ਤਾਂ ਬੱਚਿਆਂ ਨੂੰ ਡਰੱਗ ਐਡਿਕਸ਼ਨ ਤੋਂ ਤੇ ਇੱਕ ਉਹਨਾਂ ਨੂੰ ਸਕਰੀਨ ਐਡਿਕਸ਼ਨ ਤੋਂ ਦੂਰ ਰੱਖੀਏ, ਕਿਉਂਕਿ ਸਕਰੀਨਸ ਐਡਿਕਸ਼ਨ ਕਾਫੀ ਪ੍ਰੋਮੀਨੈਂਟ ਪ੍ਰੋਬਲਮ ਹੈ ਜਿਹੜੀ ਕਰੋਨਾ ਤੋਂ ਬਾਅਦ ਵੱਧ ਚੁੱਕੀ ਹੈ ਬੱਚਿਆਂ ਵਿੱਚ। ਬੱਚਿਆਂ ਦੀ ਅੱਖਾਂ ਦੀ ਰੋਸ਼ਨੀ ਜਾ ਰਹੀ ਹੈ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਕਿਉਂਕਿ ਇੰਨੀ ਇੱਕ ਅਵੇਅਰਡ ਟੌਪਿਕ ਨਹੀਂ ਹੈਗਾ ਜਿੱਥੇ ਗੱਲ ਹੁੰਦੀ ਹੈ।
ਮੈਂ ਦੇਖਿਆ ਬੱਚਿਆਂ ਨੂੰ ਤੁਸੀਂ ਸਨਮਾਨ ਚਿੰਨ੍ਹ ਵੀ ਦਿੱਤੇ, ਨਾਲ ਮੈਡਲ ਦਿੱਤੇ, ਨਾਲ ਵਾਤਾਵਰਨ ਦੇ ਤੌਰ ਤੇ ਬੂਟੇ ਵੀ ਉਹਨਾਂ ਨੂੰ ਦਿੱਤੇ ਵੀ ਬੱਚੇ ਜੁੜੇ ਰਹਿਣ ਵਾਤਾਵਰਨ ਦੇ ਨਾਲ।
ਸਾਡਾ ਇਹੀ ਸੀ ਵੀ ਮੈਂ ਥੋੜਾ ਥੋੜਾ <laughs> ਅਸੀਂ ਨਾ ਮੈਂ ਥੋੜਾ ਜਿਹਾ ਕਰਨ ਦੀ ਗੱਲ ਨੂੰ ਐਡ ਕਰਦੇ ਹਾਂ। ਸਾਡਾ ਜਿਹੜਾ ਮਕਸਦ ਸੀਗਾ ਵੀ ਜੁਆਇਨ, ਕੰਪੀਟ And play sports, stay healthy and be happy. ਇਹ ਤਿੰਨੇ ਚੀਜ਼ਾਂ, ਚਾਰੇ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ। ਜਦੋਂ ਤੁਸੀਂ ਕਿਸੇ ਅੱਛੀ ਸੰਸਥਾ ਨਾਲ ਜੁੜ ਜਾਓਗੇ, ਜਿਵੇਂ ਕੰਪੀਟ ਹੈ, ਇਹਨੇ ਕਰਨ ਦਾ ਬ੍ਰੇਨ ਚਾਈਲਡ ਹੈ, ਤਾਂ ਤੁਹਾਨੂੰ ਉਹ ਅੱਛੇ ਪਾਸੇ ਨੂੰ ਜਾਓਗੇ, ਸਕਰੀਨ ਤੋਂ ਤੇ ਡਰੱਗਸ ਤੋਂ ਦੂਰ ਰਹੋਗੇ। ਜਦੋਂ ਹੈਲਦੀ ਬਾਡੀ ਹੋਏਗੀ ਤਾਂ ਹੈਲਦੀ ਮਾਈਂਡ ਹੋਏਗਾ। ਹਾਂ, ਜਦੋਂ ਤੁਸੀਂ ਇਸ ਸੰਸਥਾ ਨਾਲ ਜੁੜੋਗੇ ਤਾਂ ਫਿਰ ਤੁਸੀਂ ਖੇਲੋਗੇ, ਫਿਰ ਤੁਸੀਂ ਹੈਲਥੀ ਰਹੋਗੇ ਤੇ ਫਿਰ ਤੁਸੀਂ ਹੈਪੀ ਵੀ ਰਹੋਗੇ। ਹੈਪੀਨੈਸ ਹੈ ਜਿਹੜਾ ਉਹ ਸਾਰੀਆਂ ਸਰਕਾਰਾਂ ਦਾ, ਸਾਰੀਆਂ ਸੰਸਥਾਵਾਂ ਦਾ, ਸਾਰੀ ਦੁਨੀਆ ਦੇ ਸਾਰੇ ਕੰਮਾਂ ਦਾ ਉਹ ਮਿਸ਼ਨ ਹੈ, ਹੈਪੀਨੈਸ ਪ੍ਰਾਪਤ ਕਰਨਾ ਹੈ ਨਾ, ਹੈਪੀਨੈਸ ਦੇਣਾ ਲੋਕਾਂ ਨੂੰ। ਕਿਸੇ ਵੀ ਸਰਕਾਰ ਦਾ ਮੇਨ ਮੋਟਿਵ ਇਹ ਹੁੰਦਾ ਵੀ ਦੁਨੀਆ ਨੂੰ ਤੁਸੀਂ ਆਪਦੀ ਪਬਲਿਕ ਨੂੰ ਭਲਾਈ ਕਰੋ ਤੇ ਉਹਨਾਂ ਨੂੰ ਹੈਪੀਨੈਸ ਦਿਓ। ਅੱਛਾ, ਤੁਸੀਂ ਪੁੱਛ ਰਹੇ ਸੀ ਵੀ ਮੈਡਲ ਦਿੱਤੇ, ਕੀ ਕਹਿ ਰਹੇ ਸੀ?
ਨਾਲ ਬੂਟੇ ਵੀ ਦਿੱਤੇ ਨੇ ਵਾਤਾਵਰਨ ਨੂੰ ਲੈ ਕੇ।
ਵਾਤਾਵਰਨ ਜਿਹੜਾ ਹੈਗਾ ਨਾ, ਇਹ ਮੇਨ 8 ਏਜੰਡੇ ਨੇ ਦੁਨੀਆ ਤੇ, ਕਿਤੇ ਵੀ ਆਪਾਂ ਰਿਸਰਚ ਕਰੀਏ ਜੇ, ਮੇਨ 8 ਪ੍ਰਿੰਸੀਪਲ ਸੈਕਟਰੀ ਹੁੰਦੇ ਨੇ ਕਿਸੇ ਵੀ ਗਵਰਨਮੈਂਟ ਦੇ, ਉਹਨਾਂ ਚੋਂ ਇਹ ਵਾਤਾਵਰਨ ਇੱਕ ਆਉਂਦਾ, ਹੈਲਥ ਦੂਸਰਾ ਆਉਂਦਾ ਹੈ, ਐਜੂਕੇਸ਼ਨ ਤੀਸਰਾ ਆਉਂਦਾ ਹੈ, ਇਸ ਤਰ੍ਹਾਂ ਦੇ ਮੇਨ ਨੇ। ਸੋ ਜਦੋਂ ਤੁਸੀਂ ਵਾਤਾਵਰਨ ਨੂੰ ਕਲੀਨ ਰੱਖੋਗੇ, ਕਈ ਵਾਰ ਅਸੀਂ ਪ੍ਰੋਪੇਗੇਟ ਵੀ ਕਰਦੇ ਹਾਂ ਵੀ ਰਾਤ ਨੂੰ 2-3 ਘੰਟਿਆਂ ਲਈ ਹਰ ਰੋਜ਼ ਰਾਤ ਨੂੰ ਸਾਰੀ ਮਸ਼ੀਨਰੀ ਬੰਦ ਰਹੇ ਤਾਂ ਕਿ ਵਾਤਾਵਰਨ ਨੂੰ, ਪੰਛੀਆਂ ਨੂੰ ਮੁੜ ਕੇ ਸੁਰਜੀਤ ਹੋਣ ਦਾ, ਜਿਵੇਂ ਕਰੋਨਾ ਦੇ ਟਾਈਮ 'ਚ ਤੁਸੀਂ ਦੇਖਿਆ ਹੋਣਾ, ਉਹ ਪਸ਼ੂ ਪੰਛੀ ਵੀ ਵਾਪਸ ਆ ਗਏ, ਉਹ ਪੰਛੀ ਵੀ ਵਾਪਸ ਆ ਗਏ ਜਿਨ੍ਹਾਂ ਦੀ ਸਾਰੀ ਜਨਰੇਸ਼ਨ ਅਲੁਪਤ ਹੋ ਗਈ ਸੀ, ਹੈ ਨਾ, ਮਿਲੀ ਨਹੀਂ ਸੀ, ਉਹ ਚਿੜੀਆਂ ਵੀ ਵਾਪਸ ਆ ਗਈਆਂ ਸੀ। ਸੋ ਇਸ ਤਰ੍ਹਾਂ ਸਾਨੂੰ ਇਹ ਕੁਦਰਤ ਨੂੰ ਵੀ ਟਾਈਮ ਦੇਣਾ ਚਾਹੀਦਾ। ਇਸ ਤਰ੍ਹਾਂ ਅਸੀਂ ਪੌਦੇ ਵੀ ਨਾਲ ਮੈਸੇਜ ਦੇ ਤੌਰ ਤੇ ਇਹ ਕਰਨ ਦੇ ਰਿਹਾ ਤੇ ਮੈਕਸ ਵਾਲੇ ਵੀ ਬੈਠੇ ਨੇ, ਮੈਡੀਕਲ ਹੈਲਥ ਵੀ ਚੈੱਕਅਪ ਹੋ ਰਿਹਾ, ਬੜਾ ਅੱਛਾ ਲੱਗਦਾ ਹੈ, ਬੜੇ ਅੱਛੇ ਅੱਛੇ ਬੱਚੇ ਆਉਂਦੇ ਨੇ ਤੇ ਅੱਛਾ ਮੈਚ। ਮੈਨੂੰ ਇਹ ਤੇ ਮਾਣ ਹੈ, ਮੇਰਾ ਬੇਟਾ ਹੈ ਤੇ ਅੱਛੇ ਕੰਮ ਕਰ ਰਿਹਾ ਹੈ।
ਤੁਸੀਂ ਖਿਡਾਰੀ ਰਹੇ ਹੋ, ਖਿਡਾਰੀ ਕਿਵੇਂ ਪੈਦਾ ਕੀਤੇ ਜਾ ਸਕਦੇ ਨੇ, ਕਿਵੇਂ ਨਵੇਂ ਪਨੀਰੀ ਤਿਆਰ ਕੀਤੀ ਜਾ ਸਕਦੀ ਹੈ, ਕਿਵੇਂ ਖੇਡਾਂ ਦੇ ਨਾਲ ਜੁੜਿਆ ਜਾ ਸਕਦਾ?
ਇੱਕ ਖਿਡਾਰੀ ਦਾ ਹੀ ਸਭ ਤੋਂ ਇੰਪੋਰਟੈਂਟ ਚੀਜ਼ ਉਹਦੇ ਕੋਲੇ ਉਹਦਾ ਟਾਈਮ ਹੁੰਦਾ। ਜੇ ਉਹਨੂੰ ਆਪਾਂ ਸਹੀ ਟਾਈਮ ਤੇ ਉਹਨੂੰ ਨੋਟਿਸ ਕਰ ਲਈਏ, ਸਹੀ ਟਾਈਮ ਤੇ ਆਪਾਂ ਉਹਨੂੰ ਪਿਕ ਕਰ ਲਈਏ ਤੇ ਉਹਨੂੰ ਨਰਿਸ਼ ਤੇ ਉਹਨੂੰ ਡਿਵੈਲਪ ਕਰੀਏ, ਤਾਂ ਉਹ ਅੱਗੇ ਜਾ ਕੇ ਭਾਰਤ ਦੇਸ਼ ਦਾ ਨਾਮ ਰੋਸ਼ਨ ਕਰ ਸਕਦਾ। ਉਹੀ ਉਹ 'ਚ ਸਭ ਤੋਂ ਮੇਨ ਚੀਜ਼ ਇਹ ਹੈ ਵੀ ਆਪਾਂ ਉਹਨੂੰ ਉਹਨਾਂ ਦੀ ਜਿੰਨੀ ਏਜ ਹੈ, ਸਭ ਤੋਂ ਪਹਿਲਾਂ ਤੋਂ ਪਹਿਲਾਂ ਉਹਨਾਂ ਨੂੰ ਆਇਡੈਂਟੀਫਾਈ ਕਰੀਏ ਤੇ ਉਹਨਾਂ ਨੂੰ ਨਰਿਸ਼ ਤੇ ਉਹਨਾਂ ਨੂੰ ਡਿਵੈਲਪ ਕਰਨ 'ਚ ਇੱਕ ਗਾਈਡੈਂਸ ਦਈਏ।
ਇੱਕ ਇਹਦੇ ਚ ਐਡੀਸ਼ਨ ਇਹ ਹੈ, ਜੇ ਤੁਸੀਂ ਮੈਨੂੰ ਆਗਿਆ ਦਿਓ, ਵੀ ਖਿਡਾਰੀ ਜਿਹੜਾ ਗੇਮਾਂ ਹੈ ਨਾ, ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਡਿਵੈਲਪ ਕਰਨਾ ਚਾਹੀਦਾ ਹੈ ਇੰਡੀਆ 'ਚ। ਦੂਜੇ ਪਾਸੇ ਸਾਡਾ ਪ੍ਰੈਸ਼ਰ ਰਹਿੰਦਾ ਵੀ ਪਲੱਸ 2 ਕਰਨੀ ਹੈ, BA ਕਰਨੀ ਹੈ, ਪੜ੍ਹਨਾ ਵੀ ਹੈ।
ਉਹ ਪੜ੍ਹਾਈ ਵੀ ਨਾਲ ਨਾਲ ਕਰਨੀ।
ਫੋਰਨ 'ਚ, ਯੂਰਪ 'ਚ ਇਹ ਕਨਸੈਪਟ ਹੈ ਵੀ ਜੇ ਤੁਸੀਂ ਖੇਡਦੇ ਹੋ ਤਾਂ ਤੁਹਾਨੂੰ ਪੜ੍ਹਨ ਦੀ ਚਿੰਤਾ ਕਰਨ ਦੀ ਲੋੜ ਨਹੀਂ। ਇੱਥੇ ਸਾਨੂੰ ਪ੍ਰੋਫੈਸ਼ਨ ਦੇ ਤੌਰ ਤੇ ਇਹਨੂੰ ਸਪੋਰਟ ਨੂੰ ਡਿਵੈਲਪ ਕਰਨਾ ਚਾਹੀਦਾ।
ਉਹਦੇ ਨਾਲ ਫਿਰ ਦੂਜੇ ਬੱਚਿਆਂ ਨੂੰ ਵੀ ਪ੍ਰੇਰਨਾ ਮਿਲੇਗੀ। ਓਲੰਪਿਕ 'ਚ ਵੀ ਸਾਡੇ ਮੈਡਲ ਅੱਛੇ ਆਉਣਗੇ ਤੇ ਏਸ਼ੀਅਨ ਗੇਮ 'ਚ ਵੀ ਅਸੀਂ ਉੱਪਰ ਜਾਵਾਂਗੇ, ਜਿੱਡੀ ਸਾਡੀ ਪੋਪੂਲੇਸ਼ਨ ਹੈ। ਤੇ ਜਿਵੇਂ ਵਿਕਸਿਤ ਭਾਰਤ ਵੱਲ ਸਾਡੇ ਪ੍ਰਾਈਮ ਮਿਨਿਸਟਰ ਕਹਿੰਦੇ ਨੇ, ਵਿਕਸਿਤ ਭਾਰਤ ਵੱਲ ਅਸੀਂ ਫਲਾਈਟ ਲੈ ਲਈ। ਜੇ ਤੁਹਾਡੇ ਧਿਆਨ 'ਚ ਹੋਵੇ, ਬਲਜੀਤ ਹੈ ਤੁਹਾਡਾ ਨਾਮ?
ਕੁਲਦੀਪ।
ਕੁਲਦੀਪ, ਜੇ ਤੁਹਾਡੇ ਧਿਆਨ 'ਚ ਹੋਵੇ, ਅਸੀਂ ਚੌਥੀ ਇਕਨੋਮੀ ਅਗਲੇ 2-3 ਮਹੀਨਿਆਂ 'ਚ ਬਣ ਜਾਵਾਂਗੇ, ਫੋਰਥ ਲਾਰਜੈਸਟ, ਤੇ ਤੀਸਰੀ ਅਸੀਂ 2029 'ਚ ਬਣਨ ਜਾ ਰਹੇ ਹਾਂ, 29-30 'ਚ। ਤੇ ਅਸੀਂ 14ਵੀਂ 11ਵੀਂ ਇਕਨੋਮੀ ਤੋਂ ਚੱਲ ਕੇ ਅਸੀਂ ਸਫ਼ਰ ਕਾਫੀ ਤੈਅ ਕਰ ਲਿਆ ਤੇ ਸਾਡੇ ਲਾਅ ਐਂਡ ਆਰਡਰ ਦੀ ਵੀ ਅੱਛੀ ਹੈ। ਜਿਵੇਂ ਪੁਲਵਾਮਾ ਦਾ ਹੁਣੇ ਮੰਦਭਾਗੀ ਘਟਨਾ ਵਾਪਰੀ, ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਸਾਰੇ ਉਦਾਸ ਹਾਂ ਤੇ ਸਾਰਾ ਦੇਸ਼ ਆਕਰੋਸ਼ 'ਚ ਵੀ ਹੈਗਾ, ਪਰ ਅਸੀਂ ਖੇਡਾਂ ਵੱਲ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਚੱਲੀਏ, ਪੋਜ਼ਿਟਿਵ ਵੱਲ ਨੂੰ ਲੈ ਕੇ ਚੱਲੀਏ।
समृद्धि।
आज किस कैटेगरी में आपने पार्टिसिपेट किया?
अंडर 9।
फर्स्ट आए हो आप, आपको बहुत बहुत मुबारक है।
Thank you.
कैसे था मुकाबला, कितना टफ?
इजी।
इजी था। कितनी तैयारी की इस मुकाबले के लिए, कंपटीशन के लिए?
आज।
कितनी तैयारी की आपने इस कंपटीशन, इस टूर्नामेंट के लिए?
थोड़ी सी।
थोड़ी सी की। कितनी कितनी प्रैक्टिस करते हो हर रोज डेली? कितने घंटे में प्रैक्टिस करते हो?
2।
2 घंटे डेली। आप सेकंड आए हो?
हाँ।
क्या नाम है?
मेरा नाम आद्या है।
कितना टफ टफ कंपटीशन था?
मुझे टफ थोड़ा सा लगा क्योंकि वो बार बार हाई शॉट्स मारी थी इसलिए।
अच्छा, बार बार हाई शॉट मार। रोज कितनी प्रैक्टिस करते हो?
रोज हाफ एन आवर करती हूँ, हाफ एन आवर।
ਬਿਲਕੁਲ, ਦੇਖਿਆ ਨਾ ਬੱਚਿਆਂ ਦੇ ਵਿੱਚ ਹੌਸਲੇ ਕਿੰਨੇ ਆ ਨਾ ਬੁਲੰਦ ਨੇ। ਦੇਖਿਆ ਤੁਸੀਂ ਇੱਧਰ ਵੀ ਕਰ ਲਿਆ। ਤੁਸੀਂ ਕਿੰਨੀ ਕੈਟਾਗਰੀ ਵਿੱਚ ਪਾਰਟਿਸਿਪੇਟ?
ਆਪਾਂ ਅੰਡਰ 19 ਡਬਲਸ ਖੇਲੀ ਹੈ, ਹਾਂਜੀ, ਤੇ ਆਪਾਂ ਥਰਡ ਆਏ ਹਾਂ।
ਥਰਡ ਪੋਜੀਸ਼ਨ।
ਹਾਂਜੀ।
ਕਿੰਨਾ ਕੁ ਟਫ ਸੀ ਕੰਪੀਟੀਸ਼ਨ, ਕਿੰਨੀ ਕੁ ਤਿਆਰੀ ਕੀਤੀ ਹੋਈ?
ਕੰਪੀਟੀਸ਼ਨ ਕਾਫੀ ਸੀ ਤੇ ਆਪਣੀ ਤਿਆਰੀ ਵੀ ਪੂਰੀ ਸੀ, ਪਰ ਕੰਪੀਟੀਸ਼ਨ ਜ਼ਿਆਦਾ ਆ ਗਿਆ ਅੱਗੇ, ਬਟ ਕੋਈ ਨਹੀਂ, ਨੈਕਸਟ ਟਾਈਮ ਕਰਾਂਗੇ ਹੋਰ ਤਿਆਰੀ।
ਕਿੱਥੇ ਦੀ ਕਿਹੜੀ ਕਿਹੜੀ ਟੀਮ ਦੇ ਨਾਲ ਤੁਹਾਡਾ ਮੁਕਾਬਲਾ ਹੋਇਆ?
ਆਪਣੀ ਲੱਗੀ ਨਵਾਂ ਸ਼ਹਿਰ ਦੀ ਟੀਮ ਸੀ, ਇੱਕ ਲੁਧਿਆਣੇ ਦੀ ਟੀਮ ਦੀ, ਤੇ ਨਵਾਂ ਸ਼ਹਿਰ ਵਾਲੇ ਤੋਂ ਆ ਰਹੇ ਆਪਾਂ, ਉਹਨਾਂ ਤੋਂ ਰਹਿ ਗਏ ਥੋੜ੍ਹਾ ਜਿਹਾ।
ਅੱਗੇ ਨੂੰ ਫਿਰ ਪੂਰੀ ਤਿਆਰੀ ਕਰਕੇ ਆਉਂਗੇ?
ਪੂਰੀ ਤਿਆਰੀ ਕਰਾਂਗੇ ਅੱਗੇ ਤੋਂ, ਹਾਂਜੀ।
ਕਿਵੇਂ ਲੱਗਿਆ ਤੇ ਉਪਰਾਲਾ ਕਿਸ ਤਰ੍ਹਾਂ ਤਰੀਕੇ ਨਾਲ ਦੇਖਦੇ ਹੋ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ?
ਖੇਡਾਂ 'ਚ ਪੈ ਕੇ ਬੱਚੇ ਸੁਧਰ ਜਾਂਦੇ ਨੇ, ਜਿੱਦਾਂ ਇੱਕ ਤਾਂ ਦੂਜੀ ਲਾਈਨ 'ਚ ਪੈ ਜਾਂਦੇ ਨੇ, ਨਸ਼ੇ ਪੱਤੇ ਲਾਈਨ 'ਚ, ਇਹ ਖੇਡਾਂ ਵਾਲੀ ਲਾਈਨ ਜ਼ਿਆਦਾ ਠੀਕ ਰਹਿੰਦੀ ਹੈ। ਤੇ ਆਏ ਸਪੋਰਟਸ ਹੈ ਜਿਹੜੀ, ਮੈਂ ਬੜੀ ਸਪੋਰਟ ਕਰਦਾ ਇਹਨੂੰ, ਬੜੀ ਵਧੀਆ ਲਾਈਨ ਹੈ ਇਹ।
ਬਿਲਕੁਲ।
ਹਾਂਜੀ।
ਤੁਸੀਂ ਵੀ ਕਿਹੜੀ ਕੈਟਾਗਰੀ 'ਚ ਪਾਰਟਿਸਿਪੇਟ?
Same, under 19 doubles.
ਤੁਸੀਂ ਵੀ ਥਰਡ ਆਏ ਹੋ?
हाँ जी, हम टीममेट्स ही हैं।
ਕਿਹੜੀ ਕਿਹੜੀ ਟੀਮ ਦੇ ਨਾਲ ਮੁਕਾਬਲਾ ਹੋਇਆ?
जो ये हाँ जी, सेम, हम टीममेट्स ही है।
ਸੇਮ ਸੇਮ ਸੀ? ਕਿੱਥੇ ਕਮੀ ਰਹੇਗੀ ਫਿਰ ਫਸਟ ਸੈਕਿੰਡ ਰਾਊਂਡ ਦੇ ਵਿੱਚ? ਕਿੰਨਾ ਕੁ ਟਫ ਕੰਪੀਟੀਸ਼ਨ ਸੀ?
थोड़ा सा टफ तो था फर्स्ट राउंड से, बट अगली बार देखेंगे, थोड़ी और तैयारी करेंगे, ले जाएंगे अगली बार।
ਹੈ। ਅਗਲੀ ਵਾਰ ਲੈ ਜਾਏਂਗੇ।
अगली बार ले जाएंगे।
ਪ੍ਰੈਕਟਿਸ ਫਿਰ ਜ਼ਿਆਦਾ ਕਰਨੀ ਪੈਣੀ ਨਾ ਹੁਣ ਅੱਗੇ ਲਈ?
हाँ जी, प्रैक्टिस ज़्यादा करेंगे इस बार।
ਹਾਰਡ ਪ੍ਰੈਕਟਿਸ ਕਰਨੀ ਪਏਗੀ।
हाँ जी।
मुझे भी बहुत खुशी है। ये प्रैक्टिस कर रही थी, सुबह आया, इसने 2 राउंड खेला है। फिर इसके में भी था कि फाइनल में कौन लड़की मिल रही है, कैसे मिल रही है। फिर इसने जब देखा कि हाँ मैं नॉकिंग में थोड़ा अच्छा कर ले रही हूँ तो मैं जीत जाऊँगी, इसके में ये कॉन्फिडेंस था।
ਹਰ ਰੋਜ਼ ਪ੍ਰੈਕਟਿਸ ਕਿਤਨੀ ਕਰਵਾਨੀ ਪੜਦੀ ਹੈ, ਕਿਤਨੇ ਘੰਟੇ ਪ੍ਰੈਕਟਿਸ ਕਰਦੇ ਹੈ?
सिर्फ ये 2 ही घंटे करती है। हाँ जी।
ਕਿੰਨੀ ਕੁ ਮਾਂ ਦੀ ਵੀ ਇੱਕ ਮਾਂ ਕੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਕੋਈ ਖਿਡਾਰੀ ਤਿਆਰ ਕਰਨਾ ਹੋਵੇ, ਕਿੰਨੀ ਕੁ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਫਿਰ ਤੁਹਾਡੀ?
हाँ जी, हाँ जी। हाँ हाँ, ये तो बहुत बड़ी जिम्मेदारी है, दिन भर मेरा इसी में लग जाता है। स्कूल ले जाना लाना, एकेडमी जाना लाना, मतलब कि दिन भर खिलाना पिलाना से लेके हर चीज़, क्योंकि ये कुछ भी अपने से नहीं करती है, इतना ज़्यादा ये थक जाती है।
आगे ਵੱਡੇ ਹੋ ਕੇ क्या बनना चाहते हैं, ਕੋਈ ਦੱਸਦੇ हैं?
नहीं, अभी तो इसके है कि अभी प्लेयर ही बनना है। अब आगे तो चेंजेस होते रहते हैं बच्चों में, अब देखते हैं कहाँ तक ये पहुँचती है।
कितना टफ था कंपटीशन, आपने भी देखा होगा अंदर?
है, टफ है कंपटीशन तो।
टफ था, चैलेंज थे।
हाँ, टफ चैलेंज।